ਲੈ ਵੀ ਮਿੱਤਰੋ, ਆਪਾਂ ਖੋਲ੍ਹ ਲਿਆ ਪੁਰਾਣਾ ਬੰਬੂ, ਜਿਹੜੇ ਪਹਿਲਾਂ ਚੱਲਦੇ ਸੀ ਬੋਰ। ਟ੍ਰੀਟਮੈਂਟ ਆਪ ਹੀ ਜਾਰੀ ਕੀਤਾ। ਇੱਧਰ ਸਾਡਾ ਰਾਜੂ ਸਿੰਘ ਫਿਕਸ ਵਾਲ ਨੂੰ ਲੱਗਿਆ ਪਿਆ ਤੇ ਗਿੱਲ ਸਾਹਿਬ ਮਕੈਨਿਕ ਆ ਜਿਹੜੇ ਸਾਡੇ, ਇਹ ਪੱਖੇ ਨੂੰ ਲੱਗੇ ਪਏ ਆ। ਤੇ ਅਸੀਂ ਜਿਹੜੇ ਆ ਨਾਲ ਰਾਇ ਦੇਣ ਵਾਲੇ ਆ, ਸਾਰਾ ਕੰਮ ਇਹਨਾਂ ਨੇ। ਇਹ 5 ਸਾਲਾਂ ਤੋਂ ਬੋਰ ਚੱਲ ਰਿਹਾ ਤੇ ਬਾਬਾ ਖਵਾਜਾ ਪੀਰ ਕਰੇ ਕਿਰਪਾ ਸੱਚੇ ਪਾਤਸ਼ਾਹ, ਤੇ ਸਾਰਾ ਵਧੀਆ ਤੰਦਰੁਸਤੀ ਨਾਲ ਚੱਲ ਪਏ। ਪ੍ਰਸ਼ਾਦ ਵੰਡਾਂਗੇ ਬਾਬੇ ਦਾ ਪਹਿਲਾਂ, ਜਿਹੜਾ ਕੱਸ ਕੁਸ ਲਈਏ। ਤੇ ਬਾਕੀ ਸੈਟਿੰਗ ਹੋਈ ਜਾਂਦੀ ਆ। ਬੋਰ ਖੜ੍ਹੇ ਨੂੰ 5-6 ਸਾਲ ਹੋ ਗਏ ਸੀਗੇ। ਸਮਾਨ ਵੇਖੋ ਸਾਡਾ ਪਿਆ ਇੱਧਰ ਸਾਰਾ, ਚਾਹ ਵਾਲਾ ਸਿਸਟਮ, ਚਾਬੀਆਂ, ਪਾਨੇ। ਬੋਰ ਢੱਕ ਕੇ ਉੱਤੇ ਦੇ ਤੀ ਆਪਾਂ ਇੱਟ ਵੀ ਵਿੱਚ ਕੋ ਡਿੱਗੇ ਨਾ, ਤੇ ਸੈਕਸ਼ਨ ਵਿੱਚ ਹੈਗਾ। ਤੇ ਇਦੂੰ ਬਾਅਦ ਚ ਕੱਸ ਕੇ ਤੇ ਲੈ ਕੇ ਬਾਬੇ ਖਵਾਜਾ ਪੀਰ ਦੀ ਆਗਿਆ, ਤੇ ਫੇਰ ਪੱਖਾ ਕੱਸ ਕੇ ਤੇ ਜੈਨ ਜੂਨ ਪਾ ਕੇ ਸਾਰਾ ਚਲਾਵਾਂਗੇ ਸਿਸਟਮ। ਜੰਗਾਲ ਬਹੁਤ ਸੀ, ਜਾਮ ਸੀਗਾ ਜਮਾਂ ਰੂਟਰ ਰਾਟਰ।
ਲੀੜਾ ਲੂੜਾ ਜਾ ਓਏ।
ਲੈ ਵੀ ਲੀੜਾ, ਲੀੜਾ ਇੱਥੇ ਪਿਆ ਸੀਗਾ, ਆਵੇ ਚੱਕੋ। ਨਹੀਂ, ਵੱਡਾ ਤੋਂ ਵੱਡਾ ਸਾਰਾ ਸੀਗਾ, ਉਹ ਕਿੱਧਰ ਗਿਆ?
ਓਏ ਇੱਕ ਤਾਂ ਆਵੇ ਵੱਡਾ ਚੋਂ ਪਾ ਲੈਣਾ ਯਾਰ, ਉਹ ਤਾਂ ਆਵੇ।
ਤੇ ਉਹ ਤੇ ਨਟ ਪਏ ਆ, ਸਾਰੇ ਨਟ ਪਏ ਆ ਉੱਤੇ। ਬਾਕੀ ਦੱਸੋ ਬਾਈ, ਕਿਹਦੇ ਕਿਹਦੇ ਆ ਬੋਰ ਲੱਗਿਆ, ਕਿਹੜਾ ਕਿਹੜਾ ਹਜੇ ਤੱਕ ਇਹ ਪੱਖੇ ਨਾਲ ਚਲਾਈ ਕਰਦਾ। ਇੱਧਰ ਸਾਡੇ ਕਲੋਨੀ ਕੱਟੀ ਗਈ, ਕੰਧਾਂ ਚ ਕਰੀ ਜਾਂਦੇ ਆ ਵੀ। ਅਸੀਂ ਲੱਗੇ ਪਏ ਬੋਰ ਨੂੰ। ਤੇ ਕੋਈ ਵੀ ਕੰਮ ਬੁਨਿਆਦ ਹੁੰਦੀ ਜਦੋਂ ਉਦੋਂ ਹੀ ਸ਼ੁਰੂ ਹੁੰਦਾ, ਬੁਨਿਆਦ ਤੋਂ ਪਹਿਲਾਂ ਕੁਛ ਨਹੀਂ ਹੁੰਦਾ। ਚਾਹ ਲਿਆਂਦੀ ਵੀ ਸਾਡੀ, ਉਹ ਥਰਮੋਸ ਪਈ ਆ। ਰੋਟੀ ਪਾਣੀ ਖਾ ਕੇ ਤੇ ਸਮਾਨ ਲਿਆਂਦਾ ਸ਼ਹਿਰੋਂ ਹੁਣ ਕੇਰਾਂ, ਤੇ ਕਰਦੇ ਆ ਸੈਟਿੰਗ ਕਰਕੇ ਤੇ ਫਿਰ ਤੁਹਾਨੂੰ ਜਦੋਂ ਚਲਾਇਆ, ਫਿਰ ਚਲਾ ਕੇ ਤੁਹਾਨੂੰ ਪਾਵਾਂਗੇ ਵੀਡੀਓ। ਇੰਜਨ ਤੇ ਤੁੱਕ ਤੁੱਕ ਹੋਊਗੀ ਇੰਜਨ ਤੇ। ਚਲੋ ਠੀਕ ਆ ਜੀ, ਸਾਰਿਆਂ ਦੀ ਮਿਹਰਬਾਨੀ, ਧੰਨਵਾਦ।